ਦੇਖੋ, ਭੰਗ ਨੂੰ ਹਮੇਸ਼ਾ ਸ਼ੁੱਧ ਕਰਕੇ ਵਰਤਣਾ ਚਾਹੀਦਾ ਹੈ। ਸੋ ਪਿਛਲੀ ਵੀਡੀਓ ਦੇ ਵਿੱਚ ਮੈਂ ਭੰਗ ਬਾਰੇ ਜ਼ਿਕਰ ਕੀਤਾ ਸੀ। ਇਸ ਪਾਰਟ ਟੂ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਭੰਗ ਨੂੰ ਕਿਵੇਂ ਸ਼ੁੱਧ ਕਰਨਾ ਹੈ, ਨਾਲ ਨਾਲ ਤੁਹਾਨੂੰ ਪ੍ਰੈਕਟੀਕਲ ਵੀ ਕਰਕੇ ਦਿਖਾਊਂਗਾ। ਭੰਗ ਨੂੰ ਦੇਖੋ, ਦੋ ਤਰੀਕੇ ਹੈਗੇ ਆ ਸ਼ੁੱਧ ਕਰਨ ਦੇ। ਸਭ ਤੋਂ ਪਹਿਲਾ ਤਰੀਕਾ ਤਾਂ ਇਹ ਹੈਗਾ ਕਿ ਭੰਗ ਨੂੰ ਤੁਸੀਂ ਕਿਸੇ ਸੂਤੀ ਦੇ ਕੱਪੜੇ 'ਚ ਪਾ ਲਓ ਜਾਂ ਕੋਟਨ ਦੇ ਕੱਪੜੇ 'ਚ ਪਾ ਲਓ ਔਰ ਉਸ ਨੂੰ ਕਿਸੇ ਵੀ ਚੀਜ਼ ਦੇ ਨਾਲ ਕੁੱਟੋ। ਤੁਸੀਂ ਥਾਪੀ ਦਾ ਯੂਜ਼ ਕਰ ਸਕਦੇ ਹੋ। ਕੁੱਟੋ ਔਰ ਨਾਲ ਨਾਲ ਸਾਫ਼ ਪਾਣੀ ਦੇ ਵਿੱਚ ਭਿਗਾਉਂਦੇ ਰਹੋ, ਫਿਰ ਉਸ ਨੂੰ ਕੁੱਟੋ, ਫਿਰ ਸਾਫ਼ ਪਾਣੀ ਦੇ ਵਿੱਚ ਭਿਗਾਉਂਦੇ ਰਹੋ। ਉਹ ਭੰਗ ਜਿਹੜੀ ਹੈਗੀ ਆਪਣਾ ਕਲਰ ਛੱਡਣਾ ਸ਼ੁਰੂ ਕਰ ਦੇਗੀ। ਗ੍ਰੀਨ ਕਲਰ ਹੋਏਗਾ, ਫਿਰ ਹੌਲੀ ਹੌਲੀ ਯੈਲੋ ਹੋ ਜਾਏਗਾ। ਆਪਾਂ ਭੰਗ ਨੂੰ ਉਨੀ ਦੇਰ ਤੱਕ ਕੁੱਟਣਾ ਹੈ, ਭਿਗਾਉਣਾ ਹੈ, ਜਿੰਨੀ ਦੇਰ ਤੱਕ ਉਸ ਦਾ ਜਿਹੜਾ ਰੰਗ ਹੈਗਾ ਉਹ ਸਾਫ਼ ਨਹੀਂ ਹੋ ਜਾਂਦਾ, ਯਾਨੀ ਕਿ ਪਾਣੀ ਵਰਗਾ ਨਹੀਂ ਹੋ ਜਾਂਦਾ। ਤਕਰੀਬਨ ਵੀਹ ਤੋਂ ਪੱਚੀ ਵਾਰ ਤੁਸੀਂ ਇਹ ਪ੍ਰੋਸੈਸ ਕਰੋਗੇ, ਕੁੱਟੋਗੇ, ਉਹਨੂੰ ਧੋਵੋਗੇ ਤਾਂ ਭੰਗ ਸ਼ੁੱਧ ਹੋ ਜਾਏਗੀ। ਫਿਰ ਉਸ ਨੂੰ ਸੁਕਾ ਕੇ ਧੁੱਪ ਦੇ ਵਿੱਚ ਜਾਂ ਛਾਂ ਦੇ ਵਿੱਚ ਔਰ ਉਸ ਦਾ ਪ੍ਰਯੋਗ ਕਰਨਾ। ਦੂਜਾ ਤਰੀਕਾ ਇਹ ਹੈਗਾ ਕਿ ਦੂਜਾ ਤਰੀਕਾ ਇਹ ਹੈਗਾ ਕਿ ਆਪਾਂ ਭੰਗ ਨੂੰ ਪਾਣੀ ਦੇ ਵਿੱਚ ਕਾੜਨਾ ਹੈ। ਪਾਣੀ ਲੈ ਲਓ, ਸਪੋਜ਼ ਕਰੋ ਅੱਧਾ ਕਿਲੋ ਭੰਗ ਹੈ ਤਾਂ ਦੋ ਤਿੰਨ ਕਿਲੋ ਪਾਣੀ ਲੈ ਲਓ ਔਰ ਉਹਦੇ ਵਿੱਚ ਭੰਗ ਦੇ ਪੱਤੇ ਪਾ ਕੇ ਉਸ ਨੂੰ ਕਾੜੋ। ਅੱਧਾ ਘੰਟਾ ਕਾੜਨ ਤੋਂ ਬਾਅਦ ਭੰਗ ਸ਼ੁੱਧ ਹੋ ਜਾਊਗੀ। ਫਿਰ ਉਸ ਨੂੰ ਸਾਫ਼ ਪਾਣੀ ਦੇ ਨਾਲ ਧੋ ਕੇ ਛਾਂ ਜਾਂ ਧੁੱਪ ਦੇ ਵਿੱਚ ਸੁਕਾ ਕੇ ਔਰ ਉਸ ਦਾ ਤੁਸੀਂ ਪ੍ਰਯੋਗ ਕਰ ਸਕਦੇ। ਔਰ ਵੈਸੇ ਵੀ ਭੰਗ ਕਦੇ ਵੀ ਇਕੱਲੀ ਯੂਜ਼ ਨਹੀਂ ਕੀਤੀ ਜਾਂਦੀ, ਹਮੇਸ਼ਾ ਇਸ ਦਾ ਇੱਕ ਅਨੁਪਾਨ ਰਹਿਣਾ ਚਾਹੀਦਾ ਹੈ। ਸਪੋਜ਼ ਕਰੋ ਭੰਗ ਦੀ ਵਰਤੋਂ ਤੁਸੀਂ ਸੰਗ੍ਰਹਿਣੀ ਦੀ ਸਮੱਸਿਆ ਲਈ ਕਰਨੀ ਹੈ ਤਾਂ ਫਿਰ ਤੁਸੀਂ ਬੇਲ ਦਾ ਪਾਊਡਰ ਦੇ ਨਾਲ ਇਸ ਦਾ ਅਨੁਪਾਨ ਲੈ ਸਕਦੇ ਹੋ ਔਰ ਨਾਲ ਤੁਸੀਂ ਅੰਬ ਦੀ ਜਿਹੜੀ ਗੁਠਲੀ ਹੁੰਦੀ ਹੈ ਉਸ ਦੀ ਗਿਰੀ ਦਾ ਪਾਊਡਰ ਕਰਕੇ ਵੀ ਲੈ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਭੰਗ ਨੂੰ ਲਗਾਤਾਰ ਦੋ ਮਹੀਨੇ ਤੱਕ ਵੀ ਲੈ ਸਕਦੇ ਹੋ, ਤਿੰਨ ਮਹੀਨੇ ਤੱਕ ਵੀ ਲੈ ਸਕਦੇ ਹੋ, ਕੋਈ ਦਿੱਕਤ ਨਹੀਂ। ਪਰ ਫਿਰ ਵੀ ਹਮੇਸ਼ਾ ਇਸ ਨੂੰ ਵੈਦ ਹਕੀਮ ਦੀ ਦੇਖ ਰੇਖ ਦੇ ਵਿੱਚ ਹੀ ਲੈਣਾ ਚਾਹੀਦਾ ਹੈ। ਸੈਲਫ ਮੈਡੀਟੇਸ਼ਨ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ।